ਟਰਾਂਸਪੋਰਟ ਵਿਭਾਗ ਵਿੱਚ ਲੋਕਾਂ ਦੀ ਖੱਜਲ ਖੁਆਰੀ ਨੂੰ ਰੋਕਣ ਲਈ ਪੰਜਾਬ ਸਰਕਾਰ ਵੱਲੋਂ ਆਦੇਸ਼ ਦਿੱਤੇ ਗਏ ਹਨ ਕਿ ਟਰਾਂਸਪੋਰਟ ਵਿਭਾਗ ਦੇ ਅਧਿਕਾਰੀ ਤੇ ਕਰਮਚਾਰੀ ਐਮ ਸੇਵਾ ਤੇ ਆਪਣੀ ਹਾਜ਼ਰੀ ਲਗਵਾਉਣ, ਤਾਂ ਜੋ ਦਫ਼ਤਰ ਦੇ ਕਰਮਚਾਰੀ ਸਮੇਂ ਸਿਰ ਹਾਜ਼ਰ ਹੋਣ ਅਤੇ ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ। ਪਰ ਗੁਰਦਾਸਪੁਰ ਵਿੱਚ ਟਰਾਂਸਪੋਰਟ ਵਿਭਾਗ ਦੇ ਅਧਿਕਾਰੀਆਂ ਵੱਲੋਂ ਅਜੇ ਤੱਕ ਐਮ ਸੇਵਾ ਐਪ ਸ਼ੁਰੂ ਤੱਕ ਨਹੀਂ ਕੀਤੀ ਗਈ। ਜਦੋਂ ਗੁਰਦਾਸਪੁਰ ਟਰਾਂਸਪੋਰਟ ਵਿਭਾਗ ਦੇ ਦਫ਼ਤਰ ਦਾ ਰਿਐਲਿਟੀ ਚੈੱਕ ਕੀਤਾ ਤਾਂ ਵੇਖਣ ਵਿੱਚ ਆਇਆ ਕਿ ਦਫ਼ਤਰ ਵਿੱਚ ਜ਼ਿਆਦਾਤਰ ਕਮਰਿਆਂ ਨੂੰ ਤਾਲੇ ਲੱਗੇ ਹੋਏ ਹਨ ਅਤੇ ਜ਼ਿਆਦਾਤਰ ਕਮਰਿਆਂ ਦੀਆਂ ਕੁਰਸੀਆਂ ਖਾਲੀ ਮਿਲੀਆਂ।
ਇਹ ਮੇਰਾ ਨਾਮ ਜੀ ਰਣਬੀਰ ਸਿੰਘ ਆ, ਮੈਂ ਅਹ, ਧਾਰੀਵਾਲ ਤੋਂ ਆਇਆ ਵਾਂ ਤੇ ਮੇਰਾ ਕੰਮ ਹੈਵੀ ਲਾਇਸੈਂਸ ਦਾ ਹੈ ਥੋੜਾ, ਔਰ ਪਿਛਲੇ ਮੈਂ ਇੱਕ ਮਹੀਨੇ ਤੋਂ ਇੱਥੇ ਖੱਜਲ ਖੁਆਰ ਹੋ ਰਿਹਾ ਵਾਂ, ਜੋ ਕਿ ਇਹਨਾਂ ਦਾ ਸੰਬੰਧਿਤ ਅਧਿਕਾਰੀ ਨਹੀਂ ਮਿਲ ਪਾ ਰਹੇ ਇੱਥੇ। ਤੇ ਮੈਂ ਜਦੋਂ ਵੀ ਆਉਂਦਾ ਵਾਂ, ਬੋਲਦੇ ਕੋ ਹੈ ਨਹੀਂ ਆ ਜੀ। ਐਮਈਆਈ ਸਾਹਿਬ ਨੂੰ ਅੱਜ- ਅੱਜ ਮੈਂ ਮਿਲਣ ਆਇਆ ਹਾਂ, ਉਹ ਕਹਿੰਦੇ ਹੈ ਨਹੀਂ, ਛੁੱਟੀ ਤੇ ਆ। ਛੁੱਟੀ ਤੇ ਆ ਤੇ ਉਹ ਦੱਸਣਾ ਚਾਹੀਦਾ ਕਿ ਕਦੋਂ ਤੋਂ ਕਦੋਂ ਤੱਕ ਸਾਡੀ ਛੁੱਟੀ ਆ, ਸੋ ਉਹਦਾ ਜੂਨੀਅਰ ਅਧਿਕਾਰੀ ਉਹ ਕੰਮ ਕਰੇ। ਜੇ ਮੰਨ ਲਓ ਸੀਨੀਅਰ ਨਹੀਂ ਆਇਆ ਤਾਂ ਉਹਦਾ ਜੂਨੀਅਰ ਅਧਿਕਾਰੀ ਉਹ ਕੰਮ ਵੇਖੇ। ਪਰ ਇੱਥੇ ਬਿਲਕੁਲ ਹੀ ਤੁਸੀਂ ਵੇਖ ਸਕਦੇ ਜੇ ਤਾਲੇ ਲੱਗੇ ਅੰਦਰ, ਕੋਈ ਸੰਬੰਧਿਤ ਅਧਿਕਾਰੀ ਨਹੀਂ ਆ, ਪੁੱਛ ਗਿੱਛ ਆਫਿਸ ਚ ਕੋਈ ਨਹੀਂ ਆ ਕਿ ਮਤਲਬ ਆਪਾਂ ਆਪਾਂ ਨੂੰ ਸਹੀ ਜਾਣਕਾਰੀ ਮਿਲ ਸਕੇ। ਤਕਰੀਬਨ ਦੋ ਘੰਟੇ ਇੱਥੇ ਖੱਜਲ ਖੁਆਰੀ ਹੋ ਗਈ ਆ, ਹੁਣ ਮੈਂ ਵਾਪਸ ਜਾ ਰਿਹਾ ਹਾਂ, ਸੋ ਮੇਰਾ ਕੰਮ ਨਹੀਂ ਹੋ ਪਾ ਰਿਹਾ। ਵੇਖੋ ਜੀ, ਏਜੰਟ ਸਿਸਟਮ ਵੀ ਇੱਥੇ ਕਾਫੀ ਆ, ਸੋ ਇਹ ਇਹਦੇ ਵੱਲ ਵੀ ਥੋੜਾ ਧਿਆਨ ਦੇਣਾ ਚਾਹੀਦਾ ਵਾ। ਏਜੰਟ ਦਾ ਕੰਮ ਜਿਹੜਾ ਵਾ ਉਹ ਜਲਦੀ ਹੋ ਜਾਂਦਾ ਵਾ, ਆਮ ਬੰਦਾ ਜਿਹੜਾ ਵਾ ਉਹ ਖੱਜਲ ਖੁਆਰ ਇੱਥੇ ਹੋਈ ਜਾਂਦਾ ਵਾ।
ਤੁਸੀਂ ਨਹੀਂ ਏਜੰਟ ਕੀਤਾ?
ਨਹੀਂ ਸਰ, ਮੈਂ ਕੋਈ ਨਹੀਂ।
ਨਾਮ ਹਰਕੌਲ ਸਿੰਘ ਹੈ ਜੀ, ਮੈਂ ਕਾਨੂੰਨ ਤੋਂ ਆਇਆ ਭਾਜੀ। ਆਰਸੀ ਰੀਨਿਊਅਲ ਵਾਸਤੇ ਆਇਆ ਸੀਗਾ ਮੈਂ, ਪਰ ਇੱਥੇ ਦੇ ਹਾਲਾਤ ਤੁਸੀਂ ਆਪ ਹੀ ਦੇਖ ਰਹੇ ਹੋ, ਸਾਰੇ ਡੋਰ ਬੰਦ ਆ ਜੀ, ਸਟਾਫ ਕੋਈ ਪ੍ਰੈਜ਼ੈਂਟ ਨਹੀਂ ਹੈਗਾ। ਜਦੋਂ ਗੱਲ ਕਰੀਦੀ ਆ ਕਿ ਗੇੜੇ ਮਰਾਈ ਜਾਂਦੇ ਬਸ ਕੰਮ ਕੁੰਮ ਤੇ।
ਇਹ ਤੁਹਾਡਾ ਆਰਸੀ ਦਾ ਕੰਮ ਹੈ?
ਆਰਸੀ ਰੀਨਿਊਅਲ ਆ ਮੇਰੀ। ਕਮਰੇ ਆ ਤੁਹਾਡੇ ਸਾਹਮਣੇ ਆ ਜੀ, ਆਰਸੀ ਕਾਊਂਟਰ ਜਿੱਥੇ ਕੰਮ ਸੀਗਾ ਉੱਥੇ ਤਾਂ ਕੋਈ ਪ੍ਰੈਜ਼ੈਂਟ ਨਹੀਂ ਹੈਗਾ, ਕਮਰਾ ਖੁੱਲਾ ਆ, ਅੰਦਰ ਕੋਈ ਨਹੀਂ ਹੈਗਾ। ਠੀਕ ਹੈ ਜੀ।
ਤੇ ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਹੈ ਜੀ, ਕੰਮ ਜਿਹੜਾ ਡਿਸਪਲਿਨ ਨਾਲ ਹੋਵੇ ਸਾਰਿਆਂ ਦਾ ਹਨਾ, ਤੇ ਖੱਜਲ ਖੁਆਰੀ ਨਾ ਹੋਵੇ।
ਹੋ ਰਹੇ ਨੇ ਜੀ?
ਕਹਿ ਰਹੇ ਡੀਸੀ ਸਾਹਿਬ ਨਾਲ ਮੀਟਿੰਗ, ਸ਼ਾਇਦ ਉਧਰ ਗਏ ਹੋਏ ਆ ਕਹਿੰਦੇ ਸਟਾਫ। ਬਾਕੀ ਦੇਖਦੇ ਆ ਕੀ ਕਰਦੇ ਆ ਜੀ। ਹਾਂਜੀ।
ਕੋਈ ਨਾ ਕੋਈ ਤਾਂ ਹੋਣਾ ਚਾਹੀਦਾ ਨਾ ਇੱਕ ਅੱਧਾ ਬੰਦਾ।
ਬਿਲਕੁਲ ਬਿਲਕੁਲ, ਕੋਈ ਡੀਲਿੰਗ ਹੈਂਡ ਹੋਣਾ ਚਾਹੀਦਾ ਅੱਗੇ ਜਿਹੜਾ ਤੁਹਾਨੂੰ ਅਟੈਂਡ ਕਰੇ। ਠੀਕ ਹੈ ਜੀ।
ਸ਼ਾਮ ਸਿੰਘ ਜੀ। ਮੈਂ ਆਰਸੀ ਮੇਰੀ ਗਾਇਬ ਗੁੰਮ ਹੋ ਗਈ ਸੀ, ਉਹਦੀ ਮੈਂ ਅਪਲਾਈ ਕੀਤੀ, ਕਾਗਜ਼ ਸਾਰੇ ਮੇਰੇ ਕੋਲ ਤਿਆਰ ਆ, ਸਿਰਫ ਸਾਈਨ ਹੀ ਹੋਣੇ ਆ। ਸਾਈਨ ਦੇ ਕਰਕੇ ਮੈਂ ਤਿੰਨ ਚੱਕਰ ਮਾਰ ਚੁੱਕਾ। ਤੇ ਤੇ ਦਫ਼ਤਰ ਹੀ ਬੰਦ ਹੁੰਦੇ ਸੀ, ਜਿੰਦਰੇ ਲੱਗੇ ਹੁੰਦੇ ਆ। ਇੱਕ ਵਾਰੀ ਆ ਉਧਰ ਜਿੰਦਰ ਲੱਗਾ, ਫਿਰ ਅਗਲੇ ਦਿਨ ਰੇਡ ਪੈ ਗਈ ਆ ਵਿਜੀਲੈਂਸ ਦੀ, ਉਹਦਾ ਕਰਕੇ ਬਾਹਰੋਂ ਦਰਵਾਜ਼ਾ ਬੰਦ ਸੀ, ਉੱਥੋਂ ਮੁੜ ਗਿਆ। ਫੇਰ ਆਇਆ, ਕਹਿੰਦੇ ਵੀ ਇੱਕ ਆਧਾਰ ਕਾਰਡ ਦੀ ਕਾਪੀ ਨਾਲ ਫੜੋ ਫਿਰ ਲਾਓ, ਤੇ ਉਹ ਵੀ ਲਾ ਲਿਆ। ਕਾਗਜ਼ ਮੈਂ ਪੂਰੇ ਡਾਕੂਮੈਂਟ ਕਰਕੇ ਲਿਆ ਤਿਆਰ, ਤੇ ਅੱਜ ਫੇਰ ਲਾਕ ਲੱਗੇ ਹੋਏ ਆ, ਅਫਸਰ ਕੋਈ ਨਹੀਂ ਮਿਲਿਆ ਬੰਦਾ ਮੈਨੂੰ। ਇਸ ਕਰਕੇ ਫਿਰ ਮੈਨੂੰ ਖੱਜਲ ਹੋਵੇ, ਮੈਨੂੰ ਫਿਰ ਵਾਪਸ ਜਾਣਾ ਪੈਣਾ। ਤੇ ਪਹਿਲਾਂ ਏਜੰਟ ਦਾ ਕੰਮ ਛੇਤੀ ਹੁੰਦਾ ਸੀ ਜੀ, ਹੈ ਹੀ ਏਜੰਟ ਹੀ ਕੰਮ ਹੀ ਸਾਰੇ ਏਜੰਟ ਕਰਨ ਦੇ, ਜਿਹੜਾ ਕੋਈ ਸਿੱਧਾ ਬੰਦਾ ਆ ਰਿਹਾ ਸੀ ਉਹਦਾ ਕੰਮ ਨਹੀਂ ਹੁੰਦਾ।
ਤੁਸੀਂ ਏਜੰਟ ਕੀਤਾ?
ਹਾਂ, ਮੈਂ ਕੀਤਾ ਕਿ ਉਹ ਐਡ ਆਇਆ ਸੀ ਤੇ ਪੈਸੇ ਬੜੇ ਮੰਗਦੇ ਸੀ, ਚਾਰ ਹਜ਼ਾਰ ਰੁਪਏ ਮੰਗਦੇ ਆਰਸੀ ਦੇ, ਜਿਹੜਾ ਰੁਪਈਆ ਪੱਚੀ ਸੌ ਲੱਗਣਾ ਸਾਰਾ ਵਿੱਚ ਸਾਈਨ ਦੇ ਵਿੱਚ ਹੈ। ਤੇ ਹੁਣ ਚਾਰ ਹਜ਼ਾਰ, ਮੈਂ ਲੋਕਲ ਗੁਰਦਾਸਪੁਰ ਰਹਿਣ ਵਾਲਾ, ਤੇ ਹੁਣ ਵੇਖੋ ਜੀ, ਮੰਗ ਇਹੋ ਕਰਨਾ ਜੀ, ਦਫ਼ਤਰਾਂ ਦੇ ਆਣ ਕਰਮਚਾਰੀ ਬੈਠੇ ਜਿਹੜੇ, ਜਿਹੜਾ ਬੰਦਾ ਦੂਰੋਂ ਦੂਰੋਂ ਆਇਆ ਖੱਜਲ ਖਰਾਬ ਨਾ ਹੋਣਾ ਪਏ, ਕਿਉਂਕਿ ਇੱਕ ਤੇ ਟਾਈਮ ਹੀ ਹੁੰਦਾ ਅੱਜ ਕੱਲ੍ਹ ਨਾ ਤੇ ਬੰਦਾ ਕੋਈ ਟਾਈਮ ਤੇ ਜਿਹੜਾ ਬਿਪਤਾ ਪੈ ਜਾਂਦੀ ਆ, ਮੁਸ਼ਕਲ ਪੈ ਜਾਂਦੀ ਆ, ਕਿਉਂਕਿ ਹੁਣ ਕੋਈ ਵੀ ਬੈਗ ਚਲਾਉਣੀ ਆ, ਉਹ ਚਲਾਨ ਤੇ ਹੋ ਜਾਣਾ। ਨਾਲੇ ਮੈਂ ਲੋਕ ਰਹਿਣ ਵਾਲੇ ਅੱਜ ਕੱਲ੍ਹ ਨਾਕੇ ਬਹੁਤ ਲੱਗੇ ਹੋਏ ਜੀ, ਇਸ ਕਰਕੇ ਅਸੀਂ ਇਹੋ ਕਹਿੰਦੇ ਆ ਕਿ ਦਫ਼ਤਰ ਦਾ ਸੁਧਾਰ ਹੋਣਾ ਚਾਹੀਦਾ ਜੀ।
ਸਰ, ਮੇਰਾ ਨਾਮ ਪ੍ਰਤਿਭਾ ਸ਼ਰਮਾ, ਡਾਟਾ ਐਂਟਰੀ ਆਪਰੇਟਰ ਦੀ ਪੋਸਟ ਹੈ। ਨਾਲ ਮੇਰੇ ਕਾਂਤਾ ਮੈਡਮ ਹੈ, ਅਹ, ਆਪਣੀ ਕਲਰਕ ਦੀ ਪੋਸਟ ਤੇ ਹੈ ਮੈਡਮ।
ਕਲਰਕ ਕਲਰਕ
ਬਾਕੀ ਵੀ ਸਾਰਾ ਸਟਾਫ ਸਰ ਇੱਥੇ ਪ੍ਰੈਜ਼ੈਂਟ ਹੈ। ਉਹ ਪਿੱਛੇ ਆਂਟੀ ਸਵੀਪਰ ਹੈ ਨਾਲ, ਸਾਰੇ ਪ੍ਰੈਜ਼ੈਂਟ ਇੱਥੇ, ਸਾਰਾ ਸਟਾਫ ਇੱਥੇ ਪ੍ਰੈਜ਼ੈਂਟ ਹੈ। ਬਟ ਉਹ ਡੀਸੀ ਆਫਿਸ ਕੋਈ ਮੀਟਿੰਗ ਸੀਗੀ, ਇਹੀ ਸੇਵਾ ਨਾਲ, ਐਮ ਸੇਵਾ ਨਾਲ ਰਿਲੇਟਡ ਥੋੜਾ ਬਹੁਤ ਡਾਊਟ ਸੀਗੇ, ਉਹ ਸਾਰੇ ਕਲੀਅਰ ਕਰਨ ਗਏ ਆ। ਕੁਝ ਕੋਰਟ ਕੇਸਿਸ 'ਚ ਗਏ ਆ, ਕੁਝ ਹੈਗੇ ਇੱਕ ਦੋ ਪਰਸਨਸ ਜਿਨ੍ਹਾਂ ਨੇ ਅਟੈਂਡੈਂਸ ਲਗਵਾਈ ਆ। ਬਟ ਨਾ ਕੁਝ ਸਾਡੀ ਆਫਿਸ ਦੀ ਚੈਕਿੰਗ ਚੱਲ ਰਹੀ ਸੀਗੀ, ਸਾਡੇ ਫੋਨ ਡਿਪੋਜ਼ਿਟ ਹੈ ਉੱਥੇ ਚੈਕਿੰਗ ਲਈ, ਇਸ ਕਰਕੇ ਸਾਡੇ ਕੋਲ ਫੋਨਸ ਐਟ ਟਾਈਮ ਉਹ ਵਾਲੇ ਜਿਹੜੇ ਰਜਿਸਟਰਡ ਨੰਬਰ ਆ ਸਾਡੇ ਆਫਿਸ ਨਾਲ ਰਿਲੇਟਡ, ਉਹ ਸਾਡੇ ਕੋਲ ਪ੍ਰੈਜ਼ੈਂਟ ਨਹੀਂ ਹੈਗੇ। ਉਹ ਫੋਨ ਸਾਡੇ ਚੈਕਿੰਗ ਲਈ ਉੱਥੇ ਡਿਪੋਜ਼ਿਟ ਹੈ, ਇਸ ਕਰਕੇ ਉਹਦੀ ਗੱਲ ਕਰਨ ਹੀ, ਉਹਦੇ ਨਾਲ ਰਿਲੇਟਡ ਗੱਲ ਕਰਨ ਹੀ ਉੱਥੇ ਗਏ ਆ ਡੀਸੀ ਆਫਿਸ ਮੀਟਿੰਗ 'ਚ।
ਜ਼ਿਆਦਾ ਦਫ਼ਤਰ ਸਾਰੇ ਬੰਦ ਨੇ, ਕੀ ਕਾਰਨ?
ਬੰਦ ਦਾ ਕੋਈ ਕਾਰਨ ਨਹੀਂ ਸਰ, ਸਾਰੇ ਆਪਣੇ ਆਪਣੇ ਕੰਮਾਂ 'ਚ ਸਾਰੇ ਪ੍ਰੈਜ਼ੈਂਟ ਹੈ। ਕੁਝ ਮੀਟਿੰਗ 'ਚ ਗਏ ਆ, ਕੁਝ ਕੋਰਟ ਕੇਸਾਂ 'ਚ ਗਏ ਆ। ਅਨਿਲ ਬਾਊ ਜੀ ਦੀ ਡਿਊਟੀ ਪਠਾਨਕੋਟ ਹੁੰਦੀ ਹੈ, ਉਹ ਪਠਾਨਕੋਟ।
ਤੇ ਜਿਹੜੇ ਮੈਡਮ ਲੋਕ ਖੱਜਲ ਖੁਆਰ ਹੋ ਰਹੇ ਨੇ, ਉਹਨਾਂ ਨੂੰ ਉਹਨਾਂ ਵਾਸਤੇ ਕੀ ਐਡੀਸ਼ਨਲ ਰੱਖਿਆ ਹੋਇਆ?
ਸਰ, ਖੱਜਲ ਖਰਾਬ ਤਾਂ ਨਹੀਂ, ਜੋ ਅਸੀਂ ਕੰਮ ਕਰ ਰਹੇ ਹਾਂ ਸਰ, ਜਿੰਨਾ ਕੁ ਸਾਡੇ ਹੱਥ 'ਚ ਹੈਗਾ ਉਹ ਅਸੀਂ ਕਰ ਰਹੇ ਹਾਂ ਕਿ ਕੋਈ ਵੀ ਇੱਥੋਂ ਨਿਰਾਸ਼ ਨਾ ਜਾਏ। ਅਸੀਂ ਤੇ ਆਪਣੀ ਲੈਵਲ ਤੇ ਸਾਰੀ ਡਿਊਟੀ ਕਰ ਰਹੇ ਹਾਂ ਸਰ।
ਜਿਹੜੀ ਚੈਕਿੰਗ ਹੋਈ ਸੀ, ਉਹਦੇ ਵਿੱਚ ਕਿਹਨੂੰ ਕਿਹਨੂੰ ਗ੍ਰਿਫਤਾਰ ਕੀਤਾ ਗਿਆ ਜੀ? ਗ੍ਰਿਫਤਾਰ ਕੀਤੀ
ਸਰ, ਗ੍ਰਿਫਤਾਰ ਇਸ ਚੀਜ਼ ਦਾ ਸਰ ਸਾਡੇ ਕੁਝ ਨਹੀਂ, ਸਾਨੂੰ ਕੋਈ ਇਨਫੋਰਮੇਸ਼ਨ ਨਹੀਂ।
ਆਰਟੀਓ ਸਾਹਿਬ ਦੀ ਡਿਊਟੀ ਕਿੱਥੇ ਹੁੰਦੀ ਹੈ?
ਆਰਟੀਓ ਸਾਹਿਬ ਉੱਪਰ ਬੈਠਦੇ ਆ, ਫਿਲਹਾਲ ਉਹ ਅੱਜ ਇੱਥੇ ਪ੍ਰੈਜ਼ੈਂਟ ਨਹੀਂ ਹੈ, ਸ਼ਾਇਦ ਚੰਡੀਗੜ੍ਹ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।